ਥੋੜਾ ਜਿਹਾ ਪਿੱਛੇ ਪਲੀਜ਼, ਗਲਤ ਗੱਲ ਆ, ਗਰਮੀ ਬਹੁਤ ਹੈ, ਪਲੀਜ਼।
ਸਾਡੀ ਸਰਕਾਰ ਨੇ 12,000 ਤੋਂ 7000 ਕਰਤਾ।
6700 ਰੁਪਏ ਕਰਤਾ ਕੈਪਟਨ ਸਰਕਾਰ ਨੇ, 12,000 ਰੁਪਏ।
ਇਹ ਕਹਿ ਕੇ ਆਏ ਸੀ ਅਸੀਂ 20 ਦਵਾਂਗੇ, 25 ਦਵਾਂਗੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੁਰਗੀ ਦਾ, ਬੱਕਰੀ ਦਾ,
ਇਹ 6700 ਦਾ ਤੇ ਇੱਕ ਲੇਬਰ ਨਹੀਂ ਜਾਂਦਾ।
ਸਾਡਾ ਆਪਦਾ ਵੀ ਕੱਟ ਲਿਆ। ਕੈਪਟਨ ਸਰਕਾਰ ਨੇ 2019 ਚ 12,000 ਰੁਪਏ ਪਰ ਏਕੜ ਦਿੱਤਾ ਸੀ।
ਕਦੋਂ ਦਾ ਦਿੱਤਾ? ਤੁਸੀਂ ਆ ਕੇ ਸਟਾਰਟ ਉਹ ਕਰਿਆ ਜੀ।
ਬ੍ਰਦਰ, ਅੱਜ ਤਾਂ ਤੁਸੀਂ ਜੋ ਮਰਜ਼ੀ ਕਹਿ ਲਓ।
ਹੁਣ ਸਰਕਾਰ ਜਾਣ ਦਾ ਟਾਈਮ ਆ, ਤਾਂ ਕਰਕੇ ਆ ਕੀ ਚੱਕਰ ਹੈ, ਉਹ ਤਾਂ ਸਾਨੂੰ
ਤੁਹਾਨੂੰ ਜੇ ਕਿਸੇ ਨੇ ਕਿਹਾ ਹੋਵੇ ਵੀ MLA ਇੱਥੋਂ ਭੱਜ ਗਿਆ, MLA ਹਲਕਾ ਛੱਡ ਗਿਆ, MLA ਸਾਨੂੰ ਮਿਲਦਾ ਨਹੀਂ, ਫੇਰ ਤੁਸੀਂ ਗੱਲ ਕਰ ਸਕਦੇ ਹੋ। ਤੁਸੀਂ ਮੈਨੂੰ MLA ਬਣਾਇਆ, ਮੈਂ ਬਣਿਆ, ਮੈਂ ਬਾਬਾ ਹੈ।
3 ਸਾਲ ਹੋ ਗਏ ਜੀ ਇਹ ਚੀਜ਼ ਲੰਘ ਗਿਆ।
3 ਸਾਲ ਤੋਂ ਉੱਪਰ ਹੋ ਗਏ।
ਉਹ ਲੰਘ ਚੁੱਕਿਆ ਇੱਕ
3 ਸਾਲ ਤੋਂ ਉੱਪਰ ਹੋ ਗਏ, ਮੈਂ ਬਾਬਾ ਹੈ ਨਹੀਂ। ਜੇ ਤਾਂ ਮੈਂ ਬਾਬਾ ਹੁੰਦਾ, ਫਿਰ ਮੈਂ ਅੱਖਾਂ ਬੰਦ ਕਰਕੇ ਦੇਖ ਲੈਂਦਾ ਕੀ ਹੋਇਆ।
ਨਹੀਂ, ਫੇਰ ਤਾਂ ਸਾਰੇ ਇਹ ਕਹਿਣ ਲੱਗ ਜਾਣਗੇ ਵੀ ਅਸੀਂ ਬਾਬੇ ਨਹੀਂ ਜੀ। ਅੱਖਾਂ ਬੰਦ
ਕੀ ਕਰਾਂ, ਕੀ ਕਰਾਂ, ਤੁਸੀਂ ਦੱਸੋ।
ਅਸੀਂ ਕਿਹਾ ਵੀ ਆਹ ਕੀਤਾ ਕਿਉਂ ਨਹੀਂ ਤੇ 3 ਸਾਲ ਕਿਉਂ ਲੰਘਾਏ?
ਕਿਹੜਾ?
ਜਿਹੜੇ ਵਾਅਦੇ ਕਰਕੇ ਆਏ ਆ, ਤੁਸੀਂ ਉਹ ਨਿਭਾਉਣ ਕਿਉਂ ਨਹੀਂ ਰਹੇ?
ਸਾਡੇ
ਨਾਲ ਗੁਰਦੁਆਰਾ ਸਾਹਿਬ ਵਾਅਦਾ ਕੀਤਾ ਸੀ।
ਕਿਉਂ ਰਿਪੀਟ ਕਰਾਈ ਜਾਂਦੇ ਹੋ? ਮੈਨੂੰ ਤਾਂ ਇਹ ਗੱਲ
ਸਰ ਜੀ, ਸਭ ਇੱਕ ਮਿੰਟ, ਇੱਕ ਮਿੰਟ।
ਮੈਂ ਤਾਂ ਆਇਆ ਹੋਇਆ।
ਉੱਥੇ ਕੀ ਆ ਯਾਰ?
ਉਰੇ ਵੀ ਉਹੀ ਚੀਜ਼, ਅੱਗੇ ਵੀ ਉਹੀ।
ਉਹ ਗੱਲ ਤੇ ਕਰਨ ਤੋਂ ਗੱਲ ਬਸ ਕਾਲੇ, ਥੋੜਾ ਜਿਹਾ
ਮੈਂ ਜਵਾਬ ਦੇ ਰਿਹਾ।
ਦੇਖੀ ਹੋਈ ਆ ਯਾਰ, 10 ਸਾਲ ਪਹਿਲਾਂ ਵੀ ਦੇਖ ਅੱਗੇ ਦੇਖੀ ਹੋਈ ਆ ਉਹ ਤਾਂ।
ਸੱਜਾ ਬੰਨਾ ਨੀਵਾਂ ਯਾਰ। ਸੱਜਾ ਬੰਨਾ ਨੀਵਾਂ। ਇੱਧਰ।
ਉਹ ਤਾਂ ਦੇਖੀ ਹੋਈ ਆ।
ਇੱਕ ਮਿੰਟ ਆ ਜਾਓ।
ਆ ਪਾਸਾ ਨੀਵਾਂ ਵੀ ਆ।
ਨਹੀਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਉੱਥੇ ਬੰਨ
ਟਾਊਨ ਦੀ ਆ ਕੱਲੇ ਦੀ।
ਸਾਡਾ ਪਿੰਡ ਡੁੱਬਦਾ ਨਹੀਂ ਜੀ ਉਹ।
ਟਾਊਨ ਵਾਲੇ ਇੱਥੇ ਵੜਦੇ ਨਹੀਂ।
ਉੱਥੇ ਟੋਲ ਨੇਟੂ ਤੁਹਾਡਾ ਆਪਸ ਦੇ ਵਿੱਚ ਕੀ
ਪਾਸ ਹੋ ਗਏ।
ਪਾਸ ਤਾਂ ਸੁਣੀ ਜਾ ਰਹੇ ਆ।
ਜਿੱਦਣ ਵੱਜੂਗਾ ਅਸੀਂ ਤਾਂ ਉਦਣ ਜਾਣਾਂਗੇ।
ਜਿੰਨਾ ਚਿਰ ਇਹ
ਫਿਰ ਸਾਨੂੰ ਫੋਟੋ ਲਿਆਉਣ ਦੀ ਕੀ ਲੋੜ ਦੀ ਆ? ਬਸ 70 ਸਾਲ ਦੇ ਹਾਂ।
ਜਿੰਨਾ ਚਿਰ ਬਣਦਾ ਨਹੀਂ, ਓਨਾ ਚਿਰ
ਜੇ ਅਸੀਂ ਆਪਣੀਆਂ ਜ਼ਮੀਨਾਂ ਬੰਨ ਲਿਆ ਨਾ, ਆਹ ਮਾਰ ਦੂ ਫਿਰ ਸਾਨੂੰ।
ਬਦਲਾਅ ਕਰਕੇ ਤਾਂ ਪਾਸ ਹੋਈ ਆ।
ਇੱਕ ਮਿੰਟ, ਉਹਨਾਂ ਨੂੰ ਅਫਸਰ
ਇਹ ਬਾਈ ਵੀ ਮੇਰੇ ਨਾਲ ਸੀ, ਪਹਿਲੀ ਵਾਰ ਆਇਆ ਜਦੋਂ ਆਪਣੇ ਪਹਿਲੀ ਵਾਰ ਪਿੰਡ 'ਚ ਸਾਡੇ ਦੇ, ਫਿਰ ਸਾਡੀ ਤਾਂ ਕੋਈ ਕਦਰ ਹੀ ਨਹੀਂ ਹੈਗੀ।
ਅਸੀਂ ਤੁਹਾਨੂੰ ਇਹ ਸਹਿਮਤ ਆ ਤੁਹਾਡੇ ਨਾਲ, ਇੱਕ ਮਿੰਟ, ਇੱਕ ਮਿੰਟ, ਸਹਿਮਤ ਆ, ਅਸੀਂ ਜ਼ਮੀਨ ਛੱਡਣ ਲਈ ਤਿਆਰ ਆ। ਜਿਵੇਂ ਗੁਰਲਾਲ ਘਨੌਰ ਨੇ ਕਿਹਾ ਵੀ ਲੋਕ ਜ਼ਮੀਨ ਨਹੀਂ ਛੱਡਦੇ, ਅਸੀਂ ਕਹਿੰਦੇ ਵੀ ਸਾਡੀ ਜ਼ਮੀਨ ਜਿਹਦੀ ਜਿਹਦੀ ਘੱਗਰ ਦੇ ਨਾਲ ਲੱਗਦੀ ਆ, ਇੱਕ ਮਿੰਟ, ਇੱਕ ਮਿੰਟ, ਜ਼ਮੀਨ ਦੇਣ ਲਈ ਤਿਆਰ ਆ।
ਇੱਕ ਗੱਲ ਸੁਣ ਲਓ।
ਹਾਂ, ਮਿੱਟੀ ਲਵਾਓ।
ਇੱਕ ਗੱਲ ਸੁਣ ਲਓ, ਇਹ ਇਸੇ ਕਾਰਨ ਰੁਕਿਆ। ਮੈਂ ਬੰਨ ਲਵਾਉਂਦਾ ਸੀਗਾ, ਇਹਨੂੰ ਫੋਨ ਮਾਰਿਆ, ਮਲਕੀਤ ਨੂੰ ਫੋਨ ਮਾਰਿਆ। ਮੈਂ ਪਹਿਲਾਂ ਮੇਰੀ ਸੁਣੋ ਜੀ, ਸਾਰਾ ਹੀ ਸੀਗਾ, ਪਰਲੀ ਸਾਈਡ ਵਾਲਾ ਨਹੀਂ ਸੀਗਾ। ਮੇਰੇ ਪਰਲੀ ਸਾਈਡ ਵਾਲੇ ਜ਼ਿਆਦਾ ਰਿਸ਼ਤੇਦਾਰ ਨਹੀਂ ਜਾਂ ਤੁਸੀਂ ਘੱਟ ਨਹੀਂ ਹੈਗੇ। ਮੈਨੂੰ ਸਾਰਿਆਂ ਲੋਕਾਂ ਨੇ ਵੋਟਾਂ ਪਾਈਆਂ ਨੇ। ਮੇਰੇ ਲਈ ਕੋਈ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂ, ਕੋਈ BJP ਵਾਲਾ ਨਹੀਂ, ਕਿਉਂਕਿ ਜਿੰਨੀਆਂ ਤੁਸੀਂ ਵੋਟਾਂ ਪਾਈਆਂ, ਇਸੇ ਵਾਰ ਕਰਕੇ ਮੈਂ ਹਰ ਮੁੱਦਾ ਵਿਧਾਨ ਸਭਾ ਚੱਕਿਆ। ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ, ਸਟੇ ਲਿਆ ਹੋਇਆ ਜ਼ਿਮੀਂਦਾਰਾਂ ਨੇ, ਮੈਂ ਤੁਹਾਡਾ ਬੰਨ ਕੰਪਲੀਟ ਕਰਾ ਦਿੰਦਾ ਦੋਨਾਂ ਸਾਈਡ।
ਉਹ ਸਟੇ ਸਰ, ਉਹ ਪਰਲੀ ਸਾਈਡ ਵਾਲੇ ਨੇ ਲਿਆ ਹੋਇਆ, ਉਰਲੀ ਸਾਈਡ ਸਾਡੇ ਕੋਲ ਤਾਂ ਗੱਲ ਹੀ ਨਹੀਂ।
ਇੱਧਰ ਕਿਸੇ ਬੰਦੇ ਨੇ ਸਟੇ ਨਹੀਂ ਲਿਆ।
ਅੰਕਲ ਜੀ ਆਓ ਅੱਗੇ, ਸਟੇ ਲਿਆ ਕਿਸੇ ਆਦਮੀ ਨੇ? ਜਵਾਬ ਦਿਓ ਇੱਧਰ। ਆਬਜੈਕਸ਼ਨ ਕਿਉਂ ਲਵਾਈ ਜਾਂਦੇ ਵੱਲ? ਇੱਕ ਮਿੰਟ, ਆਓ ਅੱਗੇ ਆਓ ਤੁਸੀਂ। ਅੱਗੇ ਆਓ, ਸੁਣ ਲਓ, ਸਟੇ ਕਿਹਨੇ ਲਿਆ? ਅੰਕਲ ਜੀ ਆਓ ਅੱਗੇ। ਅੰਕਲ ਆ ਸਾਡੇ, ਆ ਸਭ ਤੋਂ ਸਾਡੇ ਅੰਕਲ ਮੋਹਰੇ ਖੜੇ ਨੇ।
ਜਾਂ ਤਾਂ ਗੱਲ ਪੂਰੀ ਸੁਣ ਲਓ।
ਇੱਕ ਮਿੰਟ, ਇੱਕ ਮਿੰਟ।
ਇਹ ਆਪਣਾ ਕੋਰਟ ਦੇ ਵਿੱਚ ਸਟੇ ਲਿਆ ਗਿਆ। ਮੈਂ ਐਕਸੀਅਨ ਬੁਲਾ ਲਿਆ, SDO ਬੁਲਾ ਲਿਆ, SE ਬੁਲਾ ਲਿਆ। ਮੈਂ ਕਿਹਾ ਯਾਰ, ਮੇਰਾ ਹਲਕਾ ਜਿਹੜਾ ਆਏ ਵਾਰ ਮਰਦਾ, ਮੇਰਾ ਪਿੰਡ ਕੋਟ ਵਾਲਾ ਹੈ। ਸਭ ਤੋਂ ਪਹਿਲਾਂ ਮੈਂ ਪਾਣੀ ਦੀ ਮਾਰ ਦੇ ਵਿੱਚ, ਨਾ ਅਸੀਂ ਹਰਿਆਣੇ 'ਚ ਤੇ ਨਾ ਹੀ ਅਸੀਂ ਪੰਜਾਬ 'ਚ, ਵੀ ਸਾਡਾ ਜਿਹੜਾ ਹੱਲ ਕੀਤਾ। CM ਨੇ ਬਕਾਇਦਾ ਮੈਨੂੰ ਕਿਹਾ ਵੀ ਜਾ ਇਹਨਾਂ ਨੂੰ ਕਹਿ ਕੇ ਪ੍ਰਪੋਜ਼ਲ ਬਣਾਓ। ਇਹਨਾਂ ਨੂੰ ਕਿਹਾ ਕਿ ਜਿਹੜੇ ਬੰਦੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਬੋਲਣ।
ਜਿਹੜੇ ਬੰਦੇ ਨੇ ਕੋਰਟ ਦੇ ਵਿੱਚ ਸਟੇ ਲਿਆ ਹੋਇਆ, ਉਹ ਸਟੇ ਵਾਪਸ ਲੈ ਲਓ, ਅਸੀਂ ਤੁਹਾਡਾ ਦੋਨਾਂ ਸਾਈਡ ਤੇ ਜਿਹੜਾ ਬੰਨ੍ਹ ਹੈਗਾ ਕੰਪਲੀਟ ਕਰ ਦਾਂਗੇ, ਕੋਈ ਕੋਨਾ ਵੀ ਨਹੀਂ ਅਸੀਂ ਛੱਡਾਂਗੇ। ਮੈਂ ਇਹਨਾਂ ਨੂੰ ਕਿਹਾ, ਮੈਂ ਰਿਕੁਐਸਟ ਕੀਤੀ, ਮੈਂ ਕਿਹਾ ਮੈਨੂੰ ਮਿਲਾ ਦਿਓ ਯਾਰ, ਮੈਨੂੰ ਮਿਲਾ ਦਿਓ। ਉਹਨਾਂ ਬੰਦਿਆਂ ਨੂੰ ਕਰਕੇ ਬੰਨ੍ਹ ਪੂਰਾ ਨਹੀਂ ਬਣ ਰਿਹਾ।
ਆਪਣੇ ਕੋਲ ਵੀ ਅਸੀਂ ਤਿਆਰ ਹਾਂ।
ਲੋਕ ਜ਼ਮੀਨ ਦੇਣ ਨੂੰ ਤਿਆਰ ਨੇ, ਸਾਰੇ ਦੋ ਤਿਆਰ ਨੇ। ਇਹ ਦੋ ਬੰਦਿਆਂ ਨੇ ਸਟੇ ਲਿਆ ਹੋਇਆ, ਸਟੇ ਵਾਪਸ ਲੈ ਲਓ, ਮੇਰੀ ਜ਼ਿੰਮੇਵਾਰੀ ਹੈ, ਮੈਂ ਬੰਨ੍ਹ ਕੰਪਲੀਟ ਕਰਕੇ ਦਊਂਗਾ। ਤੁਸੀਂ ਅੱਜ ਵੀ ਮੈਂ ਤੁਹਾਨੂੰ ਇਹ ਗੱਲ ਕਹਿਣਾ, ਤੁਸੀਂ ਉਹਨਾਂ ਤੋਂ ਸਟੇ ਵਾਪਸ ਲੈ ਲਓ, ਮੈਂ ਤੁਹਾਡੇ ਵਿੱਚ ਬੈਠ ਕੇ ਪ੍ਰਪੋਜ਼ਲ ਤਿਆਰ ਕਰਵਾ ਦੇਣਾ ਬੰਨ੍ਹ।
ਉਹ ਸਟੇ ਵਾਲੇ ਬੰਦੇ ਪਤਾ ਸਰ ਕੀ ਕਹਿੰਦੇ ਆ? ਉਹਨਾਂ ਦੀ ਦੋਨੋਂ ਸਾਈਡ ਹੀ ਇੱਕੋ ਹੀ ਫੈਮਿਲੀ ਦੀ ਪੈਲੀ ਹੈ ਜੀ, ਦੋਨੋਂ ਸਾਈਡ। 4 ਕਿੱਲੇ ਮੱਥਾ ਉਹਨਾਂ ਦਾ ਇਸ ਸਾਈਡ ਹੈ ਜੀ, ਇੰਨਾ ਹੀ ਉਸ ਸਾਈਡ। ਉਹ ਕਹਿੰਦੇ ਵੀ ਸਾਡੇ ਮੱਥਾ ਜਿੱਥੇ ਉਹਨਾਂ ਦਾ ਲੱਗਦਾ ਨਾ ਜੀ, ਉਹ ਜਿਹੜਾ ਵਿੱਚ ਆਉਂਦਾ ਉਹ ਘੱਗਰ ਦੇ ਵਿੱਚ ਹੀ ਹੈ ਜੀ, ਉਹਨਾਂ ਦੀ ਮਾਲਕੀ ਪੈਲੀ ਘੱਗਰ 'ਚ ਆਉਂਦੀ। ਉਹ
ਜਿਹੜਾ ਘੱਗਰਾਂ ਦੇ ਮਾਲਕੀਆਂ 'ਚ ਵਗ ਰਿਹਾ।
ਜਿੱਦਾਂ 48 ਫੁੱਟ ਕਹਿੰਦੇ ਆ ਜੀ ਸਰਕਾਰ ਵੀ ਅਸੀਂ ਲੈਣਾ, 4 ਕਿੱਲੇ ਨੂੰ ਮਿਲ ਲਓ 48 ਫੁੱਟ, ਸਾਨੂੰ ਕੋਈ ਮੁਆਵਜ਼ਾ ਤਾਂ ਦਿਓ ਫਿਰ ਉਸ ਚੀਜ਼ ਦਾ, ਕੋਈ ਖਰਚਾ ਤਾਂ ਦਿਓ ਸਾਨੂੰ ਪੈਲੀ 4 ਕਿੱਲੇ ਚ ਲਾ ਲਓ ਵੀ 48 ਫੁੱਟ ਨਾਲ ਲੰਬਾਈ ਬਣਾ ਲਓ, ਇੰਨੀ ਉੱਧਰਲੇ ਬੰਨੇ ਬਣਾ ਲਓ ਵੀ ਉਹ ਕੋਈ ਨਹੀਂ, ਜਿਹੜੇ 10, 15 ਫੁੱਟ, 20 ਫੁੱਟ ਅਗਲੇ ਉਹ ਕਹਿੰਦੇ।
2 ਕਿੱਲੇ ਜਾਂਦੇ ਆ ਜੀ ਸਾਡੇ ਕੋਲ।
ਉਹ ਕਹਿੰਦੇ 15 ਫੁੱਟ ਤੱਕ ਨੋ ਪ੍ਰੋਬਲਮ।
ਤੱਕ ਦੇਖ ਲਓ ਕਿੰਨੀ ਲੰਬਾਈ ਬਣ ਜਾਂਦੀ, ਕੁਛ ਅਗਲਿਆਂ ਨੂੰ ਵੀ ਦੇਣਾ ਪਊਗਾ।
ਉਹ ਕੋਰਟ ਨਾਲ ਗੱਲ ਬਿਲਕੁਲ ਸਹੀ ਹੈ, ਕਿਉਂਕਿ ਸੂਬਾ ਸਰਕਾਰ ਜ਼ਮੀਨ ਐਕਵਾਇਰ ਕਰ ਸਕਦੀ ਹੈ, ਸੈਂਟਰ ਗਵਰਨਮੈਂਟ ਪਾਲਿਸੀ ਬਣਾ ਕੇ ਇਹਨੂੰ ਪੈਸੇ ਦੇਣ ਦੀ ਪ੍ਰਵਾਨਗੀ ਜਦ ਕਿ ਸੈਂਟਰ ਗਵਰਨਮੈਂਟ 23 ਦੇ ਵਿੱਚ ਬਹੁਤ ਸਾਰਾ ਲਸ਼ਕਰ ਵੱਡਾ ਤਾਮਝਾਮ ਆਇਆ ਸੀਗਾ, ਤੁਹਾਡੇ ਧਿਆਨ ਚ ਹੋਣਾ। ਮੈਂ ਸਾਰੀ ਟੋਟਲ ਵਿਜ਼ਿਟ ਕਰਵਾਈ ਸੀ, ਟੋਟਲ ਵਿਜ਼ਿਟ ਕਰਵਾਈ ਸੀਗੀ। ਉਹ ਤਾਂ ਬੜਾ ਡੇਂਜਰ ਬਣ ਗਿਆ ਸੀ, ਇਦਾਂ ਦਾ ਬਣ ਗਿਆ ਸੀਗਾ ਵੀ ਇਹ ਪਿੰਡ ਪਤਾ ਨਹੀਂ ਰੁੜ੍ਹ ਕੇ ਆਏ ਨੇ ਜਾਂ ਖੱਗਾ ਮਾਰ ਕੇ ਆਏ ਨੇ, ਕਿੱਦਾਂ ਦੇ ਆਏ ਨੇ। ਉਹਨਾਂ ਅਫਸਰਾਂ ਨੇ ਸਾਨੂੰ ਕਿਹਾ ਵੀ ਵਾਕਈ ਇੱਥੇ ਬਣਨਾ ਚਾਹੀਦਾ, ਪਰ ਜਿਹੜੀ ਸੈਂਟਰ ਆ ਉਹ ਪੰਜਾਬ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਵਿਤਕਰਾ ਕਰਦੀ ਹੈ। ਮੇਰੇ ਕੋਲ ਪ੍ਰੂਫ ਨੇ। ਹੋਰ ਸਟੇਟਾਂ ਵਿੱਚ ਹੜ੍ਹ ਆ ਜਾਣ ਤਾਂ ਪੈਕੇਜ ਜਾਰੀ ਹੋ ਜਾਂਦੇ ਨੇ, ਪੰਜਾਬ ਮਰ ਗਿਆ। ਇੱਕ ਵੀ ਪ੍ਰਾਈਮ ਮਿਨਿਸਟਰ ਦਾ ਬਿਆਨ ਨਹੀਂ ਆਇਆ ਕਿ ਪੰਜਾਬ ਲਈ ਅਸੀਂ ਖੜ੍ਹੇ ਹਾਂ ਜਾਂ ਪੰਜਾਬ ਨੂੰ ਇਹ ਪੈਕੇਜ ਮਿਲਿਆ। ਪੰਜਾਬ ਕਿੱਦਾਂ ਕਰੇਗਾ? ਝੋਨੇ ਕਣਕ ਤੇ ਕਿੱਦਾਂ ਪੰਜਾਬ ਸਰਵਾਈਵ ਕਰੇਗਾ? ਝੋਨੇ ਕਣਕ
ਨਹੀਂ, ਸ਼ਾਂਤੀ ਰੱਖੋ।
6 ਮਹੀਨੇ ਬਾਅਦ ਫਸਲ ਆਉਣੀ ਹੈ, ਇੰਡਸਟਰੀ ਕੋਈ
ਇੰਡਸਟਰੀ ਕੋਈ ਪੰਜਾਬ 'ਚ ਲੱਗ ਨਹੀਂ ਰਹੀ। ਦੇਖੋ, ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਬਣਾਇਆ, ਮੈਨੂੰ ਇਹ ਦੱਸ ਦਿਓ ਕਿ ਮੈਂ ਕਿਹੜਾ ਮੁੱਦਾ ਜਿਹੜਾ ਵਿਧਾਨ ਸਭਾ ਵਿੱਚ, ਚਾਹੇ ਉਹ ਘੱਗਰ ਦਾ ਹੋਵੇ, ਚਾਹੇ
ਘੱਗਰ ਦੀ ਸਫਾਈ।
ਘੱਗਰ ਦੀ ਸਫਾਈ ਆ ਡਰੇਨ।
ਸਾਡਾ ਹੁਣ ਜਮੀ ਔਖਾ ਹੋਇਆ।
ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਕਿ ਆ
ਇੱਥੇ ਕੋਈ ਮੀਡੀਆ ਕੋਈ ਨਹੀਂ ਪਹੁੰਚ ਰਿਹਾ।
ਇੱਕ ਛੋਟਾ ਜਿਹਾ ਮੁੱਦਾ, ਜਦੋਂ ਸਰ ਨੇੜੇ ਅੱਡੇ ਤੋਂ
ਘਰਾਂ ਦਾ ਮੁੱਦਾ ਜੀ।
ਮੈਨੂੰ ਫੋਨ ਕੀਤਾ ਡਾਕਟਰ ਨੇ, ਮੈਂ ਬੰਨ ਤੇ ਹੀ ਸੀਗਾ, ਮੈਂ ਬੰਨ ਤੇ ਹੀ ਸੀਗਾ। ਮੈਂ ਡਾਕਟਰ ਨੂੰ ਕਿਹਾ ਕਿ ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਆ ਰਿਹਾ। ਉਹ ਕਹਿੰਦੇ ਜੀ ਪੁਲ ਤੋਂ ਪਾਰ ਕੋਈ ਜਾ ਨਹੀਂ ਰਿਹਾ ਵੀ ਉੱਥੇ ਨੁਕਸਾਨ ਹੈ। ਮੈਂ ਕਿਹਾ ਮੈਂ ਉੱਥੇ ਆ ਰਿਹਾ।
ਸਰ ਜੀ, ਇਹ ਤਾਂ ਗੱਲ ਦਾ ਜਵਾਬ ਨਹੀਂ, ਡੀਸੀ ਵੀ ਪਿੱਛੋਂ ਮੁੜ ਗਈ ਆ। ਉਹਨੂੰ ਆ ਇਹਨਾਂ ਨੇ ਲਿਖਿਆ ਹੋਇਆ ਇਹਦਾ ਵਾ।
ਹੁਣ ਆਇਆ ਕਰਨਗੇ।
ਡੀਸੀ ਪਿੱਛੋਂ ਮੁੜ ਗਈ ਆ।
ਬੋਲਣਾ ਹੀ ਨਹੀਂ।
ਹਾਂ, ਨਹੀਂ, ਇੱਥੇ ਨਹੀਂ ਆਈ।
ਜਦੋਂ ਡੀਸੀ ਉਹਨਾਂ ਨੂੰ ਤੁਸੀਂ ਕਿਹਾ ਸੀ ਅੱਗੇ ਵਿੱਚ ਉੱਥੇ ਹੀ ਮੋੜ ਦਿੰਦੇ ਆ।
ਉਹ ਪਿੱਛੋਂ ਉੱਥੇ ਮੋੜ
ਉਰੇ ਬੈਠੇ ਜੀ, ਉੱਥੇ ਹੀ ਮੁੜ ਗਈ ਉਹ ਤਾਂ।
ਉਹਨਾਂ ਦਾ ਵੀ ਮੋਤਬਰ ਤਾਂ ਹੈਗਾ ਹੀ ਆ। ਤਾਂ ਫੋਨ ਕਰਦਾ ਸੀਗਾ, ਆ ਜਾ।
ਅਫਸਰਾਂ ਨੂੰ ਆਉਣ 'ਚ ਕੋਈ ਚੱਕਰ ਨਹੀਂ।
ਉਹ ਅਸਲ ਚ ਤਾਂ ਜੀ ਸਾਡਾ
ਆ ਜਾਓ ਜੀ, ਆ ਜਾਓ।
ਆ ਹਿੰਮਤ ਦੇਖ ਚੱਲ ਵਿੱਚ।